ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੀ ਸਰ+ਹੰਦ ਨਹਿਰ ਜੋ ਕਿ ਖਤਰੇ ਦੇ ਨਿਸ਼ਾਨ ਤੋਂ 5 ਇੰਚ, 4 ਇੰਚ ਜਿਹੜੇ ਨੀਚੇ ਵਹਿ ਰਹੀ ਹੈਗੀ ਆ, ਝਾਲ ਪੁਲ ਤੋਂ ਥੋੜਾ ਜਿਹਾ ਨੀਚੇ ਟੱਚ ਕਰਦੀ ਹੋਈ। ਇਸ ਸਰਹੰਦ ਨਹਿਰ ਦਾ ਬਹਾਵ ਬਹੁਤ ਤੇਜ਼ ਚੱਲ ਰਿਹਾ ਹੈ, ਜੋ ਕਿ ਤੁਹਾਨੂੰ ਦਿਖਾ ਰਹੇ ਹੈ ਤਸਵੀਰਾਂ। ਤੇ ਆਪਾਂ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਤੇ ਜੇ ਓਵਰਫਲੋ ਹੁੰਦੀ ਹੈ ਤਾਂ ਕੀ ਬਠਿੰਡੇ ਨੂੰ ਇਸ ਦੇ ਨਾਲ ਕੋਈ ਖਤਰਾ ਹੈ ਜਾਂ ਨਹੀਂ, ਅਗਰ ਪਾਣੀ ਵੱਧਦਾ ਹੈ ਤਾਂ ਇਹਨੂੰ ਕਿੱਧਰ ਛੱਡਿਆ ਜਾਵੇਗਾ। ਆਓ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਜੀ।
ਹਾਂਜੀ ਕਮਲਜੀਤ ਜੀ, ਜਿਹੜਾ ਕਿ ਪਾਣੀ ਦਾ ਪਿੱਛੋਂ ਪ੍ਰੈਸ਼ਰ ਤੇਜ਼ ਆ ਰਿਹਾ ਹੈਗਾ, ਖਤਰੇ ਦੇ ਨਿਸ਼ਾਨ ਤੋਂ ਕਿੰਨਾ ਨੀਚੇ ਹੈ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਖਤਰੇ ਦੇ ਨਿਸ਼ਾਨ ਤੋਂ ਦੇਖੋ ਵੈਸੇ ਤਾਂ 4 ਹਿੱਸੇ ਨੀਚੇ ਹੈ ਜੀ।
ਜੀ।
ਜੀ, ਖਤਰੇ ਦੇ ਨਿਸ਼ਾਨ ਤੋਂ ਮਤਲਬ ਫਿਲਹਾਲ ਖਤਰੇ ਦਾ ਕੋਈ ਉਹ ਜਿਹੇ ਸਿਸਟਮ ਨਹੀਂ ਹੈ ਅਜੇ ਤਾਂ।
ਜੀ।
ਤੇ ਬਾਕੀ ਅਸੀਂ ਪਾਣੀ ਦਾ ਕੰਟਰੋਲ ਵੀ ਕਰ ਰਹੇ ਹਾਂ, ਸਾਡੇ ਅਫਸਰ ਵੀ ਪਾਣੀ ਦੇ ਮਤਲਬ ਪੂਰੀ ਕੰਟਰੋਲਿੰਗ ਤੇ ਲੱਗੇ ਹੋਏ ਹੈ।
ਜੀ।
ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਹੈ ਸਰ, ਸ਼ਹਿਰ ਵਾਸਤੇ ਕੋਈ ਖਤਰੇ ਦਾ ਉਹ ਨਹੀਂ ਹੈ।
ਅੱਛਾ, ਜਿਸ ਤਰ੍ਹਾਂ ਕਮਲ ਜੀ, ਇਹਨਾਂ ਨੇ ਰੈੱਡ ਲਾਈਟ ਦੇ ਰੈੱਡ ਲਾਈਨ ਦਿਖਾ ਰੱਖੀ ਹੈ, ਜਿਸ ਤਰ੍ਹਾਂ ਕਿ ਉਸ ਤੋਂ ਨੀਚੇ ਜਿਹੜਾ ਹੈਗਾ ਸਿਰਫ 2, 3, 3-4 ਇੰਚ ਲਗਭਗ ਨੀਚੇ ਹੈ, 4 ਇੰਚ, 4 ਇੰਚ ਨੀਚੇ ਹੈ।
4 ਇੰਚ ਹੈ ਜੀ।
ਹਾਂ, ਤੇ ਜੇ ਪ੍ਰੈਸ਼ਰ ਹੋਰ ਵੱਧਦਾ ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜੇ ਇਦੋਂ ਵੱਧ ਪਾਣੀ ਆਉਂਦਾ ਤਾਂ ਥਰਮਲ ਨੂੰ ਪਾਵਾਂਗੇ, ਝੀਲਾਂ ਨੂੰ ਛੱਡਾਂਗੇ ਪਾਣੀ।
ਅੱਛਾ, ਠੀਕ ਹੈ।
ਹਾਂਜੀ।
अभी भी चल रहे हैं।
ਅੱਛਾ, ਹੁਣ ਵੀ ਚੱਲ ਰਿਹਾ ਹੈ?
ਹਾਂਜੀ, ਫਿਲਹਾਲ ਵੀ ਚੱਲੀ ਜਾਂਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਬਹਾਦਰ ਸਿੰਘ ਹੈ ਜੀ।
ਹਾਂਜੀ ਬਹਾਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ, ਜਦੋਂ ਸਾਡੇ ਕੋਲੇ ਪਾਣੀ ਓਵਰਫਲੋ ਹੁੰਦਾ ਹੈ, ਅਸੀਂ ਥਰਮਲ ਝੀਲ 'ਚ ਪਾ ਦਿੰਦੇ ਹਾਂ ਜੀ।
ਜੀ। ਜੀ।
ਜਦੋਂ ਥਰਮਲ ਦਾ ਝੀਲ ਓਵਰਫਲੋ ਹੋ ਜਾਂਦਾ ਹੈ, ਤੇ ਉਹਦੇ ਬਾਅਦ ਜਦ ਨਹਿਰ ਦੀ ਕਮੀ ਆਉਂਦੀ ਹੈ, ਅਸੀਂ ਫਿਰ ਤਿਉਨੇ ਕੰਨੀ ਜਾਨੀ ਪਾਣੀ ਦਿੰਦੇ ਹਾਂ ਜੀ।
ਜੀ। ਅੱਛਾ, ਠੀਕ ਹੈ। ਯਾਨੀ ਕਿ ਇਹਦੇ ਬਾਰੇ ਹਜੇ ਸ਼ਹਿਰ ਵਾਸੀਆਂ ਨੂੰ ਕੋਈ ਖਤਰਾ ਹੈ?
ਕੋਈ ਖਤਰਾ ਨਹੀਂ ਹੈ ਜੀ।
ਅੱਛਾ, ਕਦੋਂ ਤੱਕ, ਜਦੋਂ ਤੱਕ, ਕਹਿਣ ਦਾ ਮਤਲਬ?
ਇਹਦੀ ਜਿਹੜੀ ਥਰਮਲ ਦੀ ਜਿਹੜੀ ਨਹਿਰ ਦੀ ਲੈਵਲ ਹੈ ਜੀ, 6 ਫੁੱਟ ਦੀ ਹੈ।
ਜੀ।
ਤੇ ਇਹ ਹੈਗਾ ਜੀ 5-6 ਹੈ, ਤੇ ਖਤਰੇ ਤੋਂ 4 ਫੁੱਟ ਪਾਣੀ ਨੀਚੇ ਹੈ।
4 ਇੰਚ?
हाँ, चार हिस्से कम है।
ਹਾਂ, 4 ਇੰਚ, 3-4।
4 ਇੰਚ ਨਹੀਂ ਸਰ ਜੀ, ਚਾਰ ਹਿੱਸੇ ਕਮ ਹੈ।
ਅੱਛਾ।
4 ਇੰਚ ਨਹੀਂ, ਚਾਰ ਹਿੱਸਾ।
ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਉਹ ਲੇਬਲ ਦਿਖਾਇਆ ਹੋਇਆ ਹੈ, ਉਸ ਤੋਂ ਲੇਬਲ
वो तो दिखा, ये खतरे की जो लाल है, लाल निशानी वो खतरे की है, वो खतरे ਤੋਂ ਨੀਚੇ ਹੈ।
हाँ। ਹਾਂ, ਉਸ ਤੋਂ ਲਾਲ ਨਿਸ਼ਾਨੀ ਤੋਂ ਜਿਸ ਤਰ੍ਹਾਂ ਦਿਖਾਈ ਹੈ, ਜਿੱਥੇ ਦਿਖਾਇਆ 6 ਫੁੱਟ, ਜਿੱਥੇ 6 ਫੁੱਟ ਦਾ ਦਿਖਾ ਰੱਖਿਆ, ਉਸ ਤੋਂ ਸਿਰਫ
ਹਾਂਜੀ, ਹਾਂਜੀ।
ਡੇਂਜਰ ਲੈਵਲ ਹੈ ਸਰ।
ਡੇਂਜਰ ਲੈਵਲ ਹੈਗਾ, ਉਹੀ ਖਤਰੇ ਦੀ ਨਿਸ਼ਾਨ ਆ ਗਿਆ।
ਹਾਂਜੀ, ਹਾਂਜੀ।
ਡੇਂਜਰ ਲੈਵਲ ਤੋਂ ਸਿਰਫ 3-4, 4 ਇੰਚ ਨੀਚੇ ਪਾਣੀ ਚੱਲ ਰਿਹਾ ਹੈ।
ਹਾਂਜੀ, ਹਾਂਜੀ।
ਹਾਂ, ਯਾਨੀ ਕਿ ਜੇ ਅਗਰ ਡੇਂਜਰ ਲੈਵਲ ਟੱਪਦਾ ਹੈ ਤਾਂ ਇਹਦਾ ਮਤਲਬ ਖਤਰੇ ਦਾ ਨਿਸ਼ਾਨ ਵੱਧਦਾ, ਤੁਸੀਂ ਪਾਣੀ ਇਹਦਾ ਓਕੇ, ਠੀਕ ਹੈ ਸਰ।
ਥਰਮਲ ਦੇ ਵਿੱਚ ਪਾਉਣੇ ਹੈ। ਥਰਮਲ ਦੇ ਝੀਲ ਦੇ ਵਿੱਚ ਪਾ ਦਿੰਦੇ, ਜਦ ਥਰਮਲ ਝੀਲ ਭਰ ਗਿਆ, ਤਾਂ ਫਿਰ ਸਾਡੇ ਨਹਿਰ ਦੇ ਵਿੱਚ ਕਮੀ ਆ ਜਾਂਦੀ ਹੈ, ਫਿਰ ਉਹ ਪਾਣੀ ਅਸੀਂ ਖੇਤਾਂ ਦੇ ਵਿੱਚ ਦਿੰਦੇ ਹਾਂ ਜੀ।
ਜੀ। ਠੀਕ ਹੈ ਸਰ।
ਤੇ ਉਹਨੇ ਹੈੱਡ ਕੰਨੀ ਦੇ ਦਿੰਦੇ ਆ, ਉਹਦੇ ਬਾਅਦ ਖੇਤਾਂ ਦੇ ਵਿੱਚ ਪਾਣੀ ਲੱਗ ਜਾਂਦਾ ਹੈ।